ਦੇਖੋ ਜੀ ਸਰਕਾਰ ਵੱਲੋਂ ਤੇ ਪੁਲਿਸ ਵੱਲੋਂ ਨਸ਼ਿਆ ਦੇ ਖਿਲਾਫ ਇੱਕ ਮਤਲਬ ਆਪਾਂ ਕਹਿੰਦੇ ਆ ਵਾਰ ਇੱਕ ਜੰਗੀ ਪਦਰ ਤੇ ਇੱਕ ਜਿਹੜੀ ਹੈ ਮੁਹਿੰਮ ਚਾਲੂ ਕੀਤੀ ਗਈ ਹੈ ਤੇ ਅੱਜ ਇਸ ਵਕਤ ਅਸੀਂ ਤਰਖਾਨ ਮਾਜਰਾ ਦੇ ਜਿਹੜੇ ਪਿੰਡ ਦੇ ਏਰੀਆ ਦੇ ਵਿੱਚ ਹੈਗੇ ਸਾਡੇ ਕੋ ਸਰਪੰਚ ਸਾਹਿਬ ਤੇ ਹੋਰ ਜਿਹੜੇ ਹੈਗੇ ਤੇ ਜਿਹੜੇ ਆਮ ਪਬਲਿਕ ਉਹ ਵੀ ਸਾਡੇ ਨਾਲ ਖੜੀ ਹੋਈ ਹੈ ਤੇ ਇਹਨਾਂ ਦੇ ਨਾਲ ਬੜੀ ਗੱਲ ਹੋਈ ਨਾਲ ਡਿਟੇਲਸ ਤੇ ਇਹੀ ਗੱਲ ਹੋਈ ਆਪਾਂ ਪਿੰਡ 'ਚ ਬਿਲਕੁਲ ਵੀ ਨਿਸ਼ਾਨੀ ਰਹਿਣ ਦੇਣਾ ਇਲਾਕੇ 'ਚ ਨਿਸ਼ਾਨੀ ਰਹਿਣ ਦੇਣਾ ਸਵੇਰ ਤੋਂ ਸਾਡੀਆਂ ਟੀਮਾਂ ਟੋਟਲ ਜਿਹੜੀ ਹੈਗੀ ਆ ਆਪਣੇ ਜ਼ਿਲ੍ਹੇ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਕਫਾ ਇਲਾਕਿਆਂ ਦੇ ਵਿੱਚ ਆ ਆਪਾਂ ਜਿਹੜੀ ਇਹ ਕਸੋ ਆਪਰੇਸ਼ਨ ਕਰ ਰਹੇ ਨੇ ਉਹਨਾਂ ਦੇ ਵਿੱਚੋਂ ਇੱਕ ਇਧਰ ਵੀ ਚੱਲਦਾ ਪਿਆ ਹੈ ਤੇ ਹੁਣ ਤੱਕ ਕਾਫੀ ਜਿਹੜੀ ਹੈਗੀ ਆ ਕਰੀਬ ਅਸੀਂ ਹੁਣ ਤੱਕ ਆ ਕਰੀਬ ਹੁਣ ਤੱਕ ਕਰੀਬ ਅਸੀਂ ਜਿਹੜੇ 9 ਪਰਚੇ ਵੀ ਸੰਬੰਧੀ ਦਰਜ ਹੋ ਚੁੱਕੇ ਹੈ ਤੇ ਕਰੀਬ 10 ਬੰਦੇ ਆ ਗ੍ਰਿਫਤਾਰ ਵੀ ਕਰ ਚੁੱਕੇ ਆਗੇ ਵੀ ਕਾਰਵਾਈ ਜਾਰੀ ਹੈ ਤੇ ਆਪਣਾ ਜਿਹੜੇ ਸਰਪੰਚ ਸਾਹਿਬ ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇਸ ਪਿੰਡ ਦੇ ਵਿੱਚ ਇੱਕ ਸਟਰੋਂਗ ਰੈਜ਼ੋਲੂਸ਼ਨ ਪਾਸ ਕਰਨਗੇ ਇੱਕ ਮਤਾ ਪਾਸ ਕਰਨਗੇ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਉਹਨੂੰ ਵੇਚਣ ਜਾਂ ਉਹਨੂੰ ਕੀ ਕਹਿੰਦੇ ਕੰਜ਼ਿਊਮ ਕਰਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਰੋਲ ਸਾਹਮਣੇ ਆਂਦਾ ਉਹਦੇ ਪਰਿਵਾਰ ਨੂੰ ਸਰਪੰਚ ਵੱਲੋਂ ਸਰਪੰਚ ਸਾਹਿਬ ਵੱਲੋਂ ਤੇ ਬਿਲਕੁਲ ਕਿਸੇ ਵੀ ਤਰੀਕੇ ਦਾ ਪੰਚਾਇਤ ਵੱਲੋਂ ਕੋਈ ਸਪੋਰਟ ਨਹੀਂ ਰਹੇਗਾ ਤੇ ਮੇਰਾ ਪਬਲਿਕ ਨੂੰ ਇਹੀ ਪੁਲਿਸ ਵੱਲੋਂ ਆਸ਼ਵਾਸਨ ਹੈ ਕਿ ਪੁਲਿਸ ਤੁਹਾਡੇ ਨਾਲ ਅਸੀਂ ਬਿਲਕੁਲ ਇੱਥੇ ਸਫਾਇਆ ਕਰ ਦੇਣਾ ਹੈ ਜੀ ਕੋਈ ਵੀ ਬੰਦਾ ਮੇਰੀ ਮੀਡੀਆ ਦੇ ਰਾਹੀਂ ਜਿਹੜੇ ਸਾਡੇ ਹੋਰ ਵਿਅਕਤੀ ਉਹਨਾਂ ਨੂੰ ਵੀ ਮੇਰੇ ਸਬ ਮੀਡੀਆ ਦੇ ਸੱਜਣ ਰਾਹੀਂ ਬੇਨਤੀ ਹੈ ਕੋਈ ਵੀ ਵਿਅਕਤੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਜੇਕਰ ਮਿਲਦੀ ਹੈ ਕੋਈ ਬੰਦਾ ਵੇਚਦਾ ਹੈ ਜਾਂ ਇਦਾਂ ਦੇ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਨੋਟ ਹੈ ਤੁਸੀਂ ਸਾਡਾ ਰਾਬਤਾ ਕਰੋ ਆਪਣੇ ਲੋਕਲ ਐਸ ਐਚਓ ਸਾਹਿਬ ਨੂੰ ਦੱਸਿਓ ਜਾਂ ਮੈਨੂੰ ਵੀ ਤੁਸੀਂ ਦੱਸ ਸਕਦੇ ਹੋ ਬਿਲਕੁਲ 24/7 ਸਾਡੀ ਜਿਹੜੀ ਹੈਲਪਲਾਈਨ ਹੈ ਉਹ ਚੱਲੂ ਹੈ ਤੁਹਾਡੀ ਜਿਹੜੀ ਆਈਡੈਂਟੀਟੀ ਉਹ ਗੁਪਤ ਰੱਖੀ ਜਾਊਗੀ ਤੇ ਆਪਾਂ ਉਸ ਬੰਦੇ ਤੇ ਸਮੇਂ ਸਿਰ ਤਰੀਕੇ ਨਾਲ ਪੜਦੀ ਕਾਨੂੰਨੀ ਕਾਰਵਾਈ ਕਰਾਂਗੇ ਸਾਕੀ ਬਲਡੋజర్ ਦਾ ਵੀ ਹੈ ਕੋਈ ਇਹੋ ਜਿਹਾ پلان ਵੀ ਜਿਹੜੇ ਲੋਕ ਜ਼ਿਆਦਾ ਨਸ਼ਾ ਕਰਪਤੀ ਵੜਾਈ ਆ ਦੇਖੋ ਆਪਾਂ ਬੇਸਿਕਲੀ 24/7 ਜਿਹੜੇ ਹੈਗੇ ਆ ਇਹਦੇ ਵਿੱਚ ਲੱਗੇ ਹੋਏ ਆ ਤੇ 360 ਡਿਗਰੀ ਤਰੀਕੇ ਨਾਲ ਇਸ ਤੇ ਆਪਾਂ ਕਾਰਵਾਈ ਕਰਾਂਗੇ ਭਾਵੇਂ ਉਹ ਡਿਮੋਲੀਸ਼ਨ ਨੂੰ ਲੈ ਕੇ ਹੋ ਭਾਵੇਂ ਉਹ ਅਵੇਅਰਨੈਸ ਨੂੰ ਲੈ ਕੇ ਹੋ ਭਾਵੇਂ ਸਪਲਾਈ ਚੈਨ ਨੂੰ ਸਪਲਾਈ ਚੇਨ ਨੂੰ ਬ੍ਰੇਕ ਕਰਨ ਨੂੰ ਹੋ ਜਾਂ ਪਿੰਡਾਂ ਦੇ ਵਿੱਚ ਆ ਕੇ ਇਕੱਲੇ ਇਕੱਲੇ ਬੰਦੇ ਇਕੱਲੇ ਇਕੱਲੇ ਘਰਾਂ ਨੂੰ ਜਿਹੜੇ ਇਹਦੇ ਵਿੱਚ ਇਨਵੋਲਡ ਉਹਨਾਂ ਨੂੰ ਤੇ ਸਾਰੀ ਪਹਿਲੂਆਂ ਤੇ ਕੰਮ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਜਿੱਦਾਂ ਜਿੱਦਾਂ ਕਾਰਵਾਈ ਹੋएगी ਉਹ ਤੁਹਾਨੂੰ ਅਸੀਂ ਤੁਹਾਡੇ ਨਾਲ ਅਸੀਂ ਮੀਡੀਆ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਸਰ ਇੱਕੋ ਪਾਲੇ ਦਾ ਕੇਸ ਹੈ ਜੀ ਉਹ ਕਿੰਨੇ ਕਿਹੜੇ ਚ ਰੈਸਟ ਹੋ ਗਏ ਜੀ ਤੇ ਕਿੰਨੇ ਕਿਹੜੇ ਕੋਈ ਬਾਕੀ ਹੈ ਦੇ ਪਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ ਉਹਦੀ ਡੈਥ ਹੋ ਗਈ ਸੀ ਤੇ ਉਹ ਕਿਤੇ ਨਾ ਕਿਤੇ ਡਰਗ ਵਗਰਾ ਲੈਂਦਾ ਹੋਣਾ ਪਿੱਛੇ ਜਦੋਂ ਉਸ ਤੋਂ ਕੋ ਬਿਮਾਰ ਹੋ ਗਿਆ ਸੀਗਾ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਉਹਦੀ ਮਾਤਾ ਦੇ ਬਿਆਨ ਤੇ ਅਸੀਂ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਤੇ ਟੋਟਲ ਤਿੰਨ ਬੰਦੇ ਸੀਗੇ ਜਨਾਦੇ ਨਾਲ ਸੀਗੇ ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ ਇੰਨਾ ਤਿੰਨਾ ਦੇ ਤਿੰਨਾ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਿਰਾਸਾ ਹਿਰਾਸਾ ਤੇ ਪਿੰਡ ਵਾਲਿਆਂ ਵੱਲੋਂ ਹੁਣ ਕੀ ਜੀ ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡੇ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈ ਤੇ ਜਿਹੜੇ ਮਾਤਾ ਜੀ ਹੈਗੀਆ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰابطਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਿਆ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਦਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ ਵੀ ਆਰ ਆਲਰੇਡੀ ਵਰਕਿੰਗ ਔਨ ਇਟ ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਹੈ ਜੀ ਚਲੋ ਤਿੰਨੋ ਤਾਂ ਤਿੰਨੋ ਰੈਸਟ ਹੋ ਗਏ ਤਿੰਨੋ ਗ੍ਰਫਤਾਰ ਹੋ ਗਏ ਠੀਕ ਹੈ ਦੋ ਦੋ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋਈ ਸੀ ਸਨੇਚਿੰਗ ਦੀ ਕਰ ਪੁਲਿਸ ਨੇ ਬਹੁਤ 2 ਘੰਟੇ 3 ਘੰਟੇ ਦੀ ਚੋਰੀ ਕੱਢ ਲਿਆ ਜੀ ਇਹ ਕਿਸਮ ਹੋਰ ਵੀ ਹੈ ਮੇਰਾ ਬਾਰ ਬੁਲਸਰ ਤੋਂ ਬਾਰੇ ਜੀ ਦੇਖੋ ਜੀ ਸਨੇਚਿੰਗ ਨੂੰ ਲੈ ਕੇ ਬਿਕੋਜ਼ ਸਾਡੇ ਕੋ ਇੰਡਸਟਰੀਅਲ ਏਰੀਆ ਵੀ ਹੈਗੇ ਆ ਸਾਡੇ ਕੋ ਹੋਰ ਪ੍ਰਵਾਸੀ ਵੀ ਨੇ ਤੇ ਕਈ ਵਿਅਕਤੀ ਪਾਰਟਿਕੂਲਰ ਜਦੋਂ ਆਪਣੀ ਸੈਲਰੀ ਲੈ ਕੇ ਆਉਂਦੇ ਆ ਤੇ ਜਾਂ ਫਿਰ ਅਸੀਂ ਦੇਖਦੇ ਆ ਮੋਬਾਈਲ ਉਹਨਾਂ ਦੇ ਹੱਥ ਹੁੰਦਾ ਹੈ ਤੇ ਇਸ ਤਰੀਕੇ ਦੀ ਪਿੱਛੇ ਜੇ ਕੁਝ ਵਾਰਦਾਤਾਂ ਜਿਹੜੀ ਹੈਗੀ ਰਿਪੋਰਟ ਹੋਈਆਂ ਸਾਰੀ ਐਸ ਐਚ ਓ ਸਾਈਹਬਾਂ ਨੂੰ ਤੇ ਆਪਣੇ ਜਿੰਨੇ ਜੀਓ ਸਾਹਿਬਾਂ ਨੇ ਸਾਰਿਆਂ ਨੂੰ ਸਖਤ ედაਇਤ ਨੇ ਪਿੱਛੇ ਅਸੀਂ ਕਾਰਵਾਈ ਵੀ ਕੀਤੀ ਆ ਤੁਸੀਂ ਦੇਖ ਵੀ ਰਹੇ ਹੋਣ ਤੇ ਬਿਲਕੁਲ ਸਨੇ ਜ਼ੀਰੋ ਟੋਲਰੈਂਸ ਹੈ ਵੀਲ ਨਾਟ ਟੋਲਰੇਟ ਐਨੀ ਕਾਈਂਡ ਆਫ ਸਨੇਚਿੰਗ ਕਿਉਂਕਿ ਜਿਹੜੇ ਗਰੀਬ ਬੰਦੇ ਆਉਂਦੇ ਆ ਵਿਚਾਰਾ ਕੋਈ ਕੋਈ ਮੋਟਰਸਾਈਕਲ ਤੇ ਆ ਰਿਹਾ ਕੋਈ ਸਾਈਕਲ ਤੇ ਆ ਰਿਹਾ ਇਸ ਨੂੰ ਉਸਦੇ ਦਰਦ ਨੂੰ ਸਮਝਦੇ ਆ ਤੇ ਬਿਲਕੁਲ ਜੀ ਜ਼ੀਰੋ ਟੋਲਰੈਂਸ ਹੈ ਅਗੇ ਸਨੇਚਰ ਐਨ ਜਿਹੜੀ ਹੈ ਥੈਫਟੀ ਆਰ ਰੋਬਰੀ ਕੋਈ ਵੀ ਇਸ ਤਰੀਕੇ ਦੀ ਵਾਰਦਾਤ ਕਰਦਾ ਹੈ ਬਿਲਕੁਲ ਨਹੀਂ ਅਸੀਂ ਨੂੰ ਬਖਸ਼ਣਾ ਸਾਡੀ ਨਜ਼ਰ ਉਨਾਤੇ ਹੈ ਜੇ ਉਹ ਸਾਡੇ ਹੱਥ ਆएंगे ਬਿਲਕੁਲ ਨਹੀਂ ਅਸੀਂ ਗਾਣੋ ਬਖਸ਼ਣਾ ਠੀਕ ਹੈ ਥੈਂਕ ਯੂ